ਮਾੜਾ ਵੇਖੋ ਨਾ, ਬਾਪੂ ਦੇ ਇੱਕ ਬਾਂਦਰ ਅੱਖਾਂ ਉੱਤੇ ਦੋਵੇਂ ਹੱਥ ਰੱਖਦਾ ਹੈ।
ਹਾਂ।
ਮਾੜਾ ਸੁਣੋ ਨਾ, ਬਾਪੂ ਦਾ ਦੂਜਾ ਬਾਂਦਰ ਕੰਨਾਂ ਉੱਤੇ ਦੋਵੇਂ ਹੱਥ ਰੱਖਦਾ ਹੈ।
ਰੱਖਦਾ।
ਮਾੜਾ ਬੋਲੋ ਨਾ, ਬਾਪੂ ਦਾ ਤੀਜਾ ਬਾਂਦਰ ਮੁੱਖ ਉੱਤੇ ਦੋਵੇਂ ਹੱਥ ਰੱਖਦਾ ਹੈ।
ਹੂੰ।
ਮੈਂ ਕਿਹਾ ਸ਼ੁਕਰ ਹੈ ਪ੍ਰਮਾਤਮਾ ਦਾ, ਬਾਪੂ ਕੋਲੇ ਤਿੰਨ ਬਾਂਦਰ, ਨਪੁੱਤਰਾਂ ਦਾ ਜੇ ਚੌਥਾ ਬਾਂਦਰ ਹੁੰਦਾ ਕਿੱਥੇ ਹੱਥ ਰੱਖਦਾ?
ਹੂੰ।
ਕੋਲੇ ਹੋਣ 4 ਰੁਪਈਏ, ਦੁਨੀਆ ਦੀ ਹਰ ਸ਼ੈ ਮਿਲਦੀ ਮੂੰਹ ਮੰਗੀ ਹੁੰਦੀ ਏ।
ਹੂੰ। ਹੂੰ। ਹੂੰ।
ਮੁੰਡਾ ਕਹੀ ਜਾਵੇ, ਬਾਪੂ ਜੀ ਮੈਂ ਨਹੀਂ ਰਿਸ਼ਤਾ ਲੈਣਾ, ਕੁੜੀ ਦਾ ਕੱਦ ਮਧਰਾ ਹੈ।
ਹੂੰ।
ਤੇ ਬਾਪੂ ਜੀ ਕਹਿੰਦੇ, ਪੁੱਤ ਮੇਰਾ ਤਜਰਬਾ ਤੇਰੀ ਮਾਂ ਨਾਲ, ਮੁਸੀਬਤ ਜਿੰਨੀ ਛੋਟੀ ਹੋਵੇ ਉਨੀ ਚੰਗੀ ਹੁੰਦੀ ਏ। ਆਏ ਅਨਪੜ੍ਹ ਤੇਰਾ ਚਾਚਾ ਪੁੱਤ।
ਠੀਕ ਹੈ।
ਕੇਰਾ ਮੈਂ ਬਾਜ਼ਾਰ ਲੈ ਗਈ ਪੁੱਤ, ਹੁਣ ਨਵੀਂ ਵਿਆਹੀ ਨੂੰ ਚਾਅ ਹੁੰਦਾ ਨਾ, ਉਹ ਦੁਕਾਨਦਾਰ ਜਿਹੜਾ ਪਾਊਡਰ ਦੇਵੇ ਪੁੱਤ, ਤੇਰਾ ਚਾਚਾ ਤਲੀ ਤੇ ਪਾ ਲੇ, ਜਿਹੜਾ ਦੇਵੇ ਤਲੀ ਤੇ ਪਾ ਕੇ ਚੱਟ ਲੇ।
ਹਾਂ। ਹੂੰ।
ਦੁਕਾਨਦਾਰ ਤੇਰੇ ਚਾਚੇ ਨੂੰ ਆਂਹਦਾ ਵੀ ਇਹ ਚੱਟਣ ਵਾਸਤੇ ਨਹੀਂ ਹੁੰਦਾ ਗਾ, ਇਹ ਜਨਾਨੀਆਂ ਲਾਉਂਦੀਆਂ ਐ। ਉਹ ਆਂਹਦਾ ਮੈਨੂੰ ਬੁੱਧੂ ਨਾ ਬਣਾ, ਲਾਊਗੀ ਤਾਂ ਇਹ ਤੇ ਆਥਣੇ ਮਖਮਲੀ ਰਜਾਈਆਂ ਵਿੱਚ ਸੌਂਦੇ ਆ ਜਿਹੜੇ, ਰੱਬ ਯਾਦ ਨਹੀਂ ਉਹਨਾਂ ਨੂੰ।
ਆਏ।
ਜੱਟਾਂ ਨੂੰ ਪੁੱਛ ਕੇ ਵੇਖੋ, ਪੋਹ ਮਾਘ ਦੇ ਮਹੀਨੇ ਵਿੱਚ ਅੱਡੀਆਂ ਦੀਆਂ ਵਿਆਈਆਂ ਮਾਰ ਜਾਂਦੀਆਂ।
ਹੂੰ।
ਕਿਸੇ ਨੂੰ ਪਿਆਰ ਪਰਮਾਤਮਾ ਪਹਿਲੇ ਹੱਲੇ ਬਖਸ਼ ਦਿੰਦਾ, ਕਈਆਂ ਨੂੰ ਸਾਰੀ ਜ਼ਿੰਦਗੀ ਬੇਵਫਾਈਆਂ ਮਾਰ ਜਾਂਦੀਆਂ।
ਆਏ। ਆਏ ਹਾਏ।
ਮੇਰੇ ਵਰਗੀ ਗਰੀਬਣੀ ਨਹੀਂ ਹੁੰਦੇ ਦੇਵੀ ਦੇਵਤੇ ਵਾਲੇ, ਨਪੁੱਤਿਆਂ ਦੇ ਮਹੀਨੇ ਵਿੱਚ 13-14 ਕੜਾਈਆਂ ਮਾਰ ਜਾਂਦੇ। ਹੁਣ ਦੇਖੋ ਜੀ, ਆਪਾਂ ਗੰਗਾ ਜਾਂਦੇ, ਆਪਾਂ ਕਹਿੰਦੇ ਨਹਾਏ ਗੰਗਾ ਚ ਹਨਾ, ਉੱਥੇ ਲੋਕ ਫੁੱਲ ਉਤਾਰ ਕੇ ਆਉਂਦੇ ਤੇ ਉਹੀ ਫੁੱਲਾਂ ਵਾਲਾ ਪਾਣੀ ਆਪਾਂ ਖਰੀਦ ਲਿਆਉਂਦੇ ਜੀ।
ਜੀ। ਹੂੰ।
ਇਹ ਤਾਂ ਮਨ ਹੈ, ਬੁੱਲਿਆ ਮਨ ਦਾ ਕੀ ਸਮਝਾਉਣਾ, ਇੱਧਰ ਪੱਟੇ ਤੇ ਉੱਧਰ ਲਾਉਣਾ, ਇਹ ਤਾਂ ਗੰਢੇ ਵਰਗੇ ਜੀ।
ਮਨ ਬਿਲਕੁਲ, ਗੰਢੇ ਵਰਗੇ ਬਿਲਕੁਲ।
ਹਾਂਜੀ ਹਾਂਜੀ।
ਇੱਕ ਮੁਹਾਵਰੇ ਪੁੱਛਣੇ ਆ।
ਅੱਛਾ ਜੀ।
ਉਹਨੇ ਭਾਂਡੇ ਧੋਤੇ ਤੇ ਉਹਨੂੰ ਭਾਂਡੇ ਧੋਣੇ ਪਏ।
ਜੀ। ਉਹਨੇ ਭਾਂਡੇ ਧੋਤੇ, ਇਹਦਾ ਮਤਲਬ ਪੁੱਤ ਮੁੰਡਾ ਕੁਆਰਾ ਹੈ।
ਹਾਂ। ਆਏ ਹਾਏ।
ਉਹਨੂੰ ਭਾਂਡੇ ਧੋਣੇ ਪਏ, ਇਹਦਾ ਮਤਲਬ ਮੁੰਡਾ ਵਿਆਹਿਆ ਹੈ।
ਹਾਂ।
ਅੱਖਾਂ ਸਾਹਮਣੇ ਲੱਗੀ ਅੱਗ ਹੋਵੇ, ਦਰਦ ਜਮਾਨ ਮੰਦ ਨਾ ਸੀ ਹੁੰਦੀ।
ਹੂੰ। ਜੀ।
ਜਿਹਦੀ ਪੱਗ ਵੱਲ ਕਿਸੇ ਨਾ ਕਰੀ ਨਾ ਉਂਗਲ, ਤੇ ਉਹਨੂੰ ਕੀ ਪਤਾ ਬਗਾਨੀ ਇੱਜ਼ਤ ਕੀ ਹੁੰਦੀ।
ਦੀ।
ਜਿਹੜੀਆਂ ਸਾਹਿਬਾਂ ਵਾਂਗੂ ਉਧਲ ਗਈਆਂ, ਉਸ ਬਾਬਲ ਤੋਂ ਤਾਨਿਆਂ ਦੀ ਜ਼ਿੰਦਗੀ ਨਾ ਜੀ ਹੁੰਦੀ।
ਕਿਆ ਬਾਤ। ਹੂੰ।
ਵਾਰਿਸ ਸ਼ਾਹ ਦਿਲਬਰਾ ਕਦੇ ਨਾ ਹੀਰ ਲਿਖਦਾ, ਹੀਰ ਜੇ ਵਾਰਿਸ ਸ਼ਾਹ ਦੀ ਭੈਣ ਜਾਂ ਧੀ ਹੁੰਦੀ।
ਕਿਆ ਬਾਤ।
ਕਿਤਾਬਾਂ ਦੀ ਡਿਪੂ ਤੇ ਕਿਤਾਬਾਂ ਐ ਪਈਆਂ ਹੋਣਗੀਆਂ ਰੱਖਣਾ ਚ ਹਨਾ ਜੀ, ਆਮ ਉੱਤੇ ਮਿੱਟੀ ਵੀ ਪਈ ਹੁੰਦੀ ਹੈ, ਤੇ ਜੁੱਤੀਆਂ ਨਪੁੱਤਿਆਂ ਦੀਆਂ ਸੀਸਿਆਂ 'ਚ ਮੜ੍ਹੀ ਬੈਠੇ ਹੈਗੇ।
ਹੂੰ।
ਦੇਸ਼ ਨੇ ਤਰੱਕੀ ਸਵਾਹ ਕਰਨੀ ਹੈ।
ਸਹੀ ਗੱਲ ਹੈ। ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਇੰਦਰ ਬਰਾੜ, ਉਮੀਦ ਕਰਦਾ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ। ਅੱਜ ਦੇ ਪੋਡਕਾਸਟ ਸਾਡੇ ਮਹਿਮਾਨ ਨੇ ਚਾਚੀ ਲੂਤਰੋ ਜੀ। ਧੰਨਵਾਦ ਕਰਾਂਗੇ ਚਾਚੀ ਲੂਤਰੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਦੁਬਾਰਾ ਮੌਕਾ ਦਿੱਤਾ। ਸਾਡੇ ਪਹਿਲਾ ਪੋਡਕਾਸਟ ਨੂੰ ਤੁਹਾਡੀਆਂ ਗੱਲਾਂ ਨੇ ਲੋਕਾਂ ਨੇ ਇੰਨਾ ਪਿਆਰ ਬਖਸ਼ਿਆ, ਸਾਡੇ ਜਿਹੜੇ ਵਿਊ ਵੀ ਚੰਗੇ ਆਏ, ਸਾਡੀ ਰੀਲਾਂ ਬਹੁਤ ਬਹੁਤ ਸੋਹਣੀ ਚੱਲੀਆਂ। ਤੁਹਾਡਾ ਧੰਨਵਾਦ ਜੀ ਬਹੁਤ ਬਹੁਤ।
ਸ਼ੁਕਰੀਆ ਜੀ ਇੰਦਰ ਬਰਾੜ ਸਾਹਿਬ, ਪੂਰੀ ਟੀਮ ਦਾ ਮੈਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੀ ਹਾਂ।
ਜੀ। ਜੀ।
ਤੇ ਜਿਹੜੇ ਸਾਡੇ ਦਰਸ਼ਕ ਵੀਰ ਹੈ, NRI ਵੀਰ ਹੈ, ਜਿਹੜੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੂੰ। ਜੀ। ਜੀ। ਜਿਵੇਂ ਦੋਸਤੋ ਤੁਸੀਂ ਲਾਸਟ ਵਾਲਾ ਪੋਡਕਾਸਟ ਹਿੱਟ ਕੀਤਾ ਤੇ ਇਹ ਪੋਡਕਾਸਟ ਹਿੱਟ ਕਰਨਾ ਤੁਹਾਡੀ ਜ਼ਿੰਮੇਵਾਰੀ ਹੋਰ ਬਣ ਗਈ, ਤੇ ਕਿਉਂਕਿ ਇਸ ਪੋਡਕਾਸਟ ਦੇ ਵਿੱਚ ਵੀ ਆਪਾਂ ਗੱਲਾਂ ਉਹੀ ਹੋਣਗੀਆਂ। ਤੁਹਾਡਾ ਜਿਹੜਾ 1 ਘੰਟਾ, 1.5 ਘੰਟਾ ਜਾਂ ਅੱਧਾ ਘੰਟਾ ਜਿੰਨਾ ਸਾਡਾ ਪੋਡਕਾਸਟ ਹੋਇਆ, ਤੁਸੀਂ ਤੁਹਾਡੇ ਜਿਹੜੇ ਡਿਪਰੈਸ਼ਨ ਨੇ, ਤੁਹਾਡੇ ਜਿਹੜੇ ਮੁੱਖ ਤੋਂ ਹਾਸੀਆਂ ਉੱਡੀਆਂ ਹੋਈਆਂ ਨੇ, ਉਹ ਹਾਸੀਆਂ ਤੁਹਾਡੇ ਦੁਬਾਰਾ ਅੱਧੇ ਘੰਟੇ ਲਈ, ਘੰਟੇ ਲਈ ਤੁਹਾਡੇ ਦੁਬਾਰਾ ਤੁਹਾਡੇ ਫੇਸ ਤੇ ਲੈ ਕੇ ਆਵਾਂਗੇ। ਹਾਂਜੀ ਲੂਤਰੋ ਜੀ, ਕਿਵੇਂ ਹੋ? ਠੀਕ ਹੋ ਜੀ?
ਬਹੁਤ ਵਧੀਆ ਜੀ, ਬਹੁਤ ਜਮਾਂ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚੋਂ? ਕਿਵੇਂ ਰਿਹਾ ਫਿਰ ਪਹਿਲਾ ਪੋਡਕਾਸਟ ਤੋਂ ਬਾਅਦ ਦੁਬਾਰੇ ਪੋਡਕਾਸਟ ਆਉਣਾ ਹੈ?
ਇਹ ਤਾਂ ਤੁਸੀਂ ਦੱਸੋ ਜੀ। ਹਾਂ।
<laughs> ਜੀ ਹਨਾ ਫਿਰ।
ਕਹਿੰਦੇ ਜੇ ਚੰਗਾ ਕੱਪੜਾ ਦੁਕਾਨਦਾਰ ਦੇ ਦੇ ਨਾ, ਫਿਰ ਆਪਾਂ ਦੁਬਾਰੇ ਹੀ ਜਾਂਦੇ ਆ ਉਹਦੇ ਕੋਲ।
ਜੀ। ਦੁਬਾਰੇ ਵੀ ਜਾਂਦੇ ਆ ਵੀ ਇਹ ਠੀਕ ਹੈ, ਕੱਪੜਾ ਠੀਕ ਹੋਇਆ।
ਹਾਂ ਜੀ। ਕਹਿੰਦੇ ਖਾ ਲੈ, ਪੀ ਲੈ, ਖਰਚ ਪੁੰਨ ਦਾਨ ਕਰ ਲੈ, ਦੌਲਤ ਵਿੱਚ ਜ਼ਮੀਨ ਦੇ ਪੜੀ ਰਹਿਣੀ, ਜਾਂਦੀ ਰੇਲ ਦੇ ਵਾਂਗੂ ਉਮਰ ਤੇਰੀ ਸਦਾ ਵਾਂਗ ਨਾ ਵਿਰਸ਼ ਦੇ ਜੜੀ ਰਹਿਣੀ।
ਜੀ। ਹਾਏ ਹਾਏ। ਹੂੰ।
ਤੇ ਜਿਹੜੀਆਂ ਸੜਕਾਂ ਤੇ ਤੂੰ ਸੈਰ ਕਰਦਾ ਹੈ, ਬੱਕੀ ਵਿੱਚ ਤਵੇਲੇ ਖੜੀ ਰਹਿਣੀ, ਲੱਖਾਂ ਯਤਨ ਹਜ਼ਾਰ ਕਰ ਲਈ, ਨਬਜ਼ ਨਾ ਹਕੀਮਾਂ ਕੋਲ ਫੜੀ ਰਹਿਣੀ, ਆਖਰ ਸਾਹਾਂ ਦੀ ਡੋਰ ਨੇ ਟੁੱਟ ਜਾਣਾ, ਬੁੱਢੀ ਸਦਾ ਨਾ ਅਸਮਾਨ ਵਿੱਚ ਚੜੀ ਰਹਿਣੀ, ਬੁੱਢੀ ਸਦਾ ਨਾ ਅਸਮਾਨ ਵਿੱਚ ਚੜੀ ਰਹਿਣੀ।
ਹੂੰ। ਹੂੰ। ਜੀ। ਹੂੰ। ਹੂੰ। ਬਿਲਕੁਲ ਜੀ। ਬੜੇ ਜੀ। ਫਿਰ ਚਾਹ ਚੂਹ ਪੀ ਲਈ ਪਹਿਲਾਂ ਫਿਰ ਕਿ ਰੱਖਣੀ ਹੈ ਫਿਰ ਕੇ ਪੀ ਲਈ ਚਾਹ?
ਪੁੱਤ ਮੈਂ ਤਾਂ ਦਾਣੇ ਤੇ ਐ।
<laughs> ਚਲੋ ਹਾਂਜੀ, ਫਿਰ ਸ਼ੁਰੂਆਤ ਆਪਾਂ ਗੱਲਾਂ ਬਾਤਾਂ ਕੀਤੀਆਂ ਪਿਛਲੇ ਪੋਡਕਾਸਟ ਦੇ ਵਿੱਚ ਵੀ ਤੁਹਾਡੇ ਕਿਵੇਂ ਸਟਾਰਟ ਕੀਤਾ, ਕਿਵੇਂ ਕਿਵੇਂ ਸੈਟਅਪ ਦੇ ਵਿੱਚ ਹੋਇਆ।
ਹਾਂ।
ਸ਼ੁਰੂਆਤੀ ਜਦੋਂ ਆਪਾਂ ਕੰਮ ਕਰਦੇ ਰਹੇ, ਸ਼ੁਰੂਆਤ ਕੀਤੀ ਹੈ ਤੁਸੀਂ, ਪ੍ਰੋਗਰਾਮ ਕੀਤੇ, ਵੱਡੇ ਪ੍ਰੋਗਰਾਮ ਸ਼ੁਰੂ ਕੀਤੇ, ਕੀ ਕੀ ਅੜਚਨਾਂ ਤੇ ਕਿਵੇਂ ਸੈਟਅਪ ਕੀਤਾ ਜੀ ਫਿਰ?
ਕਹਿੰਦੇ ਹੁੰਦੇ ਜੀ, ਲੱਖਾਂ ਲੰਮਾ ਸਫ਼ਰ ਪਹਿਲੇ ਕਦਮ ਤੋਂ ਸ਼ੁਰੂ ਹੁੰਦਾ ਤੇ ਪਹਿਲਾ ਕਦਮ ਤਾਂ ਕਠਿਨਾਈਆਂ ਭਰਿਆ ਹੁੰਦਾ ਹੈਗਾ।
ਹੂੰ। ਹਾਂ। ਜੀ।
ਤੇ ਜ਼ਿੰਦਗੀ 'ਚ ਕਦੇ ਹਾਰਨਾ ਨਹੀਂ ਚਾਹੀਦਾ ਗਾ, ਜ਼ਿੰਦਗੀ 'ਚ ਝੁਕਣਾ ਚਾਹੀਦਾ।
ਜੀ। ਹੂੰ।
ਝੁਕਣਾ ਚੰਗੀ ਗੱਲ ਹੈਗੀ।
ਹੂੰ।
ਕਹਿੰਦੇ ਜਦੋਂ ਤੂਫਾਨ ਆਉਂਦੇ ਆ ਨਾ ਜੀ, ਤੇ ਜਿਹੜੇ ਦਰਖਤ ਝੁਕ ਜਾਂਦੇ ਆ ਉਹ ਬਚ ਜਾਂਦੇ ਆ,
ਹੂੰ। ਹੂੰ। ਬਿਲਕੁਲ ਜੀ, ਸਹੀ ਗੱਲ ਹੈ।
ਤੇ ਆਕੜ ਦੀਆਂ ਤਾਂ ਲਾਸ਼ਾਂ ਹੁੰਦੀਆਂ ਜੀ।
ਬਿਲਕੁਲ ਬਿਲਕੁਲ।
ਹਾਂਜੀ, ਝੁਕਣਾ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ।
ਹੂੰ।
ਇੱਕ ਝੁਕੋ, ਦੋ ਵਾਰੀ ਝੁਕੋ, ਜੇ ਬਾਹਲਾ ਹੀ ਬੰਦਾ ਮਜਬੂਰ ਹੁੰਦਾ ਫਿਰ ਸਿੱਧੇ ਹੋ ਜਾਓ ਅਗਲੇ ਨਾਲ।
ਹੂੰ। ਚੱਕ ਚੱਕ ਲੋ ਥੱਲੇ ਗੋਡੇ ਪਰ, ਗੋਡਿਆਂ ਚੱਕ ਲੋ, ਚੱਕ
ਹਾਂਜੀ ਹਾਂਜੀ, ਫਿਰ ਲੈ ਲਓ ਗੋਡਿਆਂ ਥੱਲੇ।
ਜੀ।
ਇਹ ਫਿਤਰਤ ਬਣ ਗਈ ਜੀ।
ਜੀ ਬਿਲਕੁਲ।
ਹਾਂਜੀ, ਜ਼ਿਆਦਾ ਵੀ ਨਹੀਂ ਝੁਕਣਾ ਚਾਹੀਦਾ ਜੀ।
ਹੂੰ।
ਹਾਂਜੀ, ਝੁਕਣ ਨਾਲ ਰਿਸ਼ਤੇ ਬਰਕਰਾਰ ਰਹਿੰਦੇ ਆ ਜੀ, ਆਕੜ ਨਾਲ ਰਿਸ਼ਤੇ ਖੇਰੂ ਖੇਰੂ ਹੋ ਜਾਂਦੇ ਆ।
ਜੀ ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ। ਤੇ ਚਾਚੀ
ਜਿੱਥੇ ਪੁੱਤਰ ਰਿਸ਼ਤੇ ਐ ਆਕੜ ਆ ਗਈ, ਜਾਂ ਜਿਹੜੇ ਰਿਸ਼ਤੇ ਪੰਚਾਇਤਾਂ ਵਿੱਚ ਪੈ ਗਏ ਨਾ, ਫਿਰ ਉਹ ਘਰ ਲੰਮਾ ਸਮਾਂ ਟਿਕ ਨਹੀਂ ਸਕਦੇ।
ਹੂੰ। ਹੂੰ। ਬਿਲਕੁਲ ਬਿਲਕੁਲ ਬਿਲਕੁਲ। ਫਿਰ ਚਾਚੇ ਦਾ ਕੀ ਹਾਲ ਆ?
ਚਾਚਾ ਚੜ੍ਹਦੀ ਕਲਾ ਚ ਪੁੱਤ।
ਚਾਚਾ ਫਿਰ ਉਹ ਪਿਛਲੇ ਮੈਂ ਪੋਡਕਾਸਟ ਤੇ ਕਹਿੰਦੇ ਦੋ ਵਾਰ ਤਾਂ ਸਹੁਰਿਆਂ ਨੇ ਢਾਲਿਆ ਸੀ, ਹੁਣ ਦੁਬਾਰਾ ਤਾਂ ਪੰਗਾ ਲੈਤਾ ਕੋਈ?
ਨਾ ਪੁੱਤ, ਹੁਣ ਤਾਂ ਮੰਜੇ 'ਚ ਹੀ ਪਿਆ।
<laughs>
ਪਰ ਜਵਾਨੀ ਵੇਲੇ ਬੜਾ ਉਹ ਸੀ ਤੇਰਾ ਚਾਚਾ।
ਹਾਂ।
ਹਾਂ, ਨੱਕ ਤੇ ਮੱਖੀ ਨਹੀਂ ਬੈਠਣ ਦਿੰਦਾ ਸੀ ਪੁੱਤ।
ਕਿਆ ਬਾਤ ਹੈ।
ਹਾਏ ਅਨਪੜ੍ਹ ਤੇਰਾ ਚਾਚਾ ਪੁੱਤ।
ਆਏ ਹਾਏ, ਠੀਕ ਹੈ।
ਕੇਰਾਂ ਮੈਂ ਬਾਜ਼ਾਰ ਲੈ ਗਈ ਪੁੱਤ, ਹੁਣ ਨਵੀਂ ਵਿਆਹੀ ਨੂੰ ਚਾਅ ਹੁੰਦਾ ਨਾ, ਸੁਰਖੀ ਲੈਣੀ ਹੈ, ਬਿੰਦੀ ਲੈਣੀ ਹੈ, ਚੂੜੀਆਂ ਲੈਣੀਆਂ, ਬਾਜ਼ਾਰ ਲੱਗਦੇ ਹੁੰਦੇ ਸੀਗੇ, ਤੇ ਨਾਲ ਲੈ ਗਈ।
ਹਾਂ। ਹੂੰ। ਜੀ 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 ਜੀ। ਹੂੰ। ਹੂੰ।
ਤੇ ਉਹ ਦੁਕਾਨਦਾਰ ਜਿਹੜਾ ਪਾਊਡਰ ਦੇਵੇ ਪੁੱਤ, ਤੇਰਾ ਚਾਚਾ ਤਲੀ ਤੇ ਪਾ ਲੇ, ਜਿਹੜਾ ਦੇਵੇ ਤਲੀ ਤੇ ਪਾ ਕੇ ਚੱਟ ਲੇ।
ਹੂੰ।
ਤੇ ਦੁਕਾਨਦਾਰ ਤੇਰੇ ਚਾਚੇ ਨੂੰ ਆਂਹਦਾ ਵੀ ਇਹ ਚੱਟਣ ਵਾਸਤੇ ਨਹੀਂ ਹੁੰਦਾ ਗਾ, ਇਹ ਜਨਾਨੀਆਂ ਲਾਉਂਦੀਆਂ ਐ। ਉਹ ਆਂਹਦਾ ਮੈਨੂੰ ਬੁੱਧੂ ਨਾ ਬਣਾ, ਲਾਊਗੀ ਤਾਂ ਇਹ ਤੇ ਆਥਣੇ।
ਚਲੋ।
ਕਾਹਨੂੰ ਪਰਦਾ ਫੋੜਨਾ ਵੇ, ਕਾਹਨੂੰ ਸੁੱਤੀਆਂ ਗਲਾਂ ਚਕਾਉਣਾ ਬਰਾੜਾ।
ਚਲੋ, ਨਹੀਂ ਫਿਰ ਚਾਚੇ ਨੂੰ ਫਿਰ ਕਿਹੜਾ ਵਧੀਆ ਲੱਗਿਆ ਫਿਰ ਸਾਰਿਆਂ ਨਾਲੋਂ?
ਚਾਚੇ ਨੂੰ ਪੁੱਤ ਸਾਰੇ ਚੰਗੇ ਲੱਗੇ ਹੈਗੇ। ਹਾਂ, ਚਾਚੇ ਨੇ ਮੈਨੂੰ ਨਿੰਦ ਕੇ ਮਰਨਾ, ਰੋਟੀ ਨਹੀਂ ਖਾਣੀ।
ਰੋਟੀ ਨਹੀਂ ਖਾਣੀ।
ਹਾਂ ਪੁੱਤ, ਕੇਰਾ ਤੇਰੇ ਚਾਚੇ ਨਾਲ ਦਾ ਸੀ ਕੋਈ ਹੋਰ।
ਹਾਂਜੀ।
ਸਾਰੀ ਜ਼ਿੰਦਗੀ 25-30 ਸਾਲ ਉਹਨਾਂ ਨੇ ਲੜਦਿਆਂ ਨਹੀਂ ਕੱਢ ਲਈ।
ਅੱਛਾ।
ਲੜੋ ਲੜਾਈ 'ਚ ਹੀ ਜ਼ਿੰਦਗੀ ਕੱਢ ਲਈ।
ਹੂੰ।
ਲੜ ਪੈਂਦੀ ਸੀ ਉਹਦੇ ਘਰ ਵਾਲੀ, ਪਰ ਉਹਨੇ ਕਦੇ ਇਹ ਨਹੀਂ ਆਖਿਆ ਸੀ ਮੈਂ ਪੇਕੀ ਚੱਲੀ ਆ।
ਹਾਂ ਹਾਂ।
ਉਹ ਆਂਹਦੀ, ਜੱਟਾ ਤੇਰੀ ਇੱਥੇ ਹੀ ਹਿੱਕ ਤੇ ਮੂੰਗ ਦਲੂੰ, ਇੱਥੇ ਹੀ ਰਹੂੰਗੀ, ਹਾਂ ਇੱਥੇ ਹੀ ਰਹੂੰ।
ਆਏ ਹਾਏ, ਆਏ ਹਾਏ, ਇੱਕ ਤੇ ਦੀ ਭਾਈ ਇੱਥੇ ਹੀ ਬਾਲੋਗੇ ਜੀ।
ਪੁੱਤ ਇੱਕ ਦਿਨ ਲੜ ਕੇ, ਤੇ ਉਦੋਂ ਕਿਹੜਾ ਕੋਈ ਸਾਧਨ ਹੁੰਦੇ ਸੀਗੇ ਤੇ ਬੱਸਾਂ ਟਾਮੀਆਂ ਟਾਮੀਆਂ ਜਾਂਦੀਆਂ ਪਿੰਡਾਂ 'ਚ, ਤੇ ਟ੍ਰੇਨ ਆਉਂਦੀ ਤੇ ਸਟੇਸ਼ਨ ਤੇ ਆ ਗਈ ਵੀ ਅੱਜ ਤਾਂ ਮੈਂ ਪੇਕਿਆਂ ਨੂੰ ਜਾਊਂ।
ਹੂੰ ਹੂੰ। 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 ਜੀ।
ਤੇ ਉਹਦਾ ਘਰ ਵਾਲਾ ਮਗਰ ਹੀ ਮਗਰ ਚੋਰੀ ਸ਼ੇਰ, ਜਦੋਂ ਟਿਕਟ ਕਟਾ ਕੇ ਟ੍ਰੇਨ ਆ ਗਈ ਨਾ ਪੁੱਤ, ਜਦੋਂ ਟ੍ਰੇਨ 'ਚ ਬਹਿ ਗਈ, ਉਹ ਤਾਂ ਲੁੱਡੀਆਂ ਪਾਵੇ, ਨੱਚੇ ਟੱਪੇ, ਚਾਅ ਨਾ ਚੱਕਿਆ ਜਾਵੇ ਵੀ ਅੱਜ ਇਹ ਬਲਾ ਇੱਕ ਦਿਨ ਤਾਂ ਮੈਥੋਂ ਮਗਰੋਂ ਟਲੀ।
ਹੂੰ। ਹੂੰ। ਜੀ।
ਤੇ ਪੁੱਤ ਉਹਨੂੰ ਇੰਨਾ ਚਾਅ ਚੜਿਆ, ਇੰਨਾ ਚਾਅ ਚੜਿਆ, ਨਪੁੱਤਿਆਂ ਨੇ ਖੁਸ਼ੀ ਦੇ ਮਾਰੇ ਨਾ ਇੰਜਣ ਚੁੰਮ ਲਿਆ, ਦੋਨੇ ਬੁੱਲ ਸੜ ਗਏ।
<laughs> ਉਹ ਤਾਂ ਫਿਰ ਮੈਨੂੰ ਲੱਗਦਾ ਉਹ ਹੋ ਗਿਆ ਫਿਰ ਉਹਦੇ ਵਾਲਾ ਕੰਮ, ਕ੍ਰਿਸ ਗੇਲ ਵਾਲਾ ਕੰਮ, ਵੱਡੇ ਵੱਡੇ ਹੋ ਗਏ ਹੋਣੇ ਉਹ ਤਾਂ।
ਹਾਂਜੀ, ਐਂ ਪੁੱਤ ਪਤੀ ਪਤਨੀ ਬੋਲਦੀ, ਪਤਨੀ ਜਨਾਨੀ ਬਾਹਲੀ ਬੋਲਦੀ ਸੀ।
ਹਾਂ ਹਾਂ।
ਤੇ ਇੱਕ ਦਿਨ ਕਿਤੇ ਲੜ ਪਏ, ਤੇ ਆਹ ਸਿਆਲਾਂ ਦਿਨ ਸੀ, ਸਾਗ ਘੋੜਦੇ ਤੇ ਘੋੜਦੇ ਲੜ ਪਏ, ਉਹ ਮਦਨੀ ਮਾਰੀ ਨਪੁੱਤਿਆਂ ਦੇ ਨੇ ਉਹਦੇ ਘਰ ਵਾਲੇ ਨੇ, ਤੇ ਉਹਦੇ ਤਾਂ ਭਾਈ ਉਤਲੇ ਬੁੱਲ ਪਾਟ ਗਿਆ।
ਹੂੰ। ਹੂੰ। ਆਏ। ਹਾਂ ਹਾਂ।
ਤੇ ਡਾਕਟਰ ਕੋਲੇ ਲੈ ਕੇ ਗਏ, ਤੇ ਡਾਕਟਰ ਆਂਹਦਾ ਵੀ ਐਂ ਕਰਕੇ 1000 ਰੁਪਇਆ ਲੱਗੂਗਾ ਉਤਲਾ ਬੁੱਲ ਸੀਣ ਵਾਸਤੇ।
ਹੂੰ।
ਤੇ ਉਹਦਾ ਘਰ ਵਾਲਾ ਕਹਿੰਦਾ ਐਂ ਕਰ ਤੇ 2000 ਲੈ ਲੈ, ਕਹਿੰਦਾ ਦੋਨੇ ਬੁੱਲ ਆਪਸ ਵਿੱਚ ਸਿਉਂਦੇ, ਕਹਿੰਦਾ ਲੜਾਈ ਇੱਥੋਂ ਪੈਂਦੀ ਹੈ।
ਬਿਲਕੁਲ ਸਹੀ ਹੈ। ਅਬ ਉਹੀ ਹੈ ਨਾ, ਆਪਾਂ ਇੱਕ ਚੁੱਪ ਨਾਲ ਬਹੁਤ ਕੁਝ ਆਪਾਂ ਕਰ ਸਕਦੇ ਹਾਂ ਜੀ।
ਹਾਂਜੀ। ਉਹ ਪੁੱਤ ਕੇਰਾ ਦੰਦ ਜੀਭ ਨਾਲ ਲੜ ਪਏ, ਦੰਦ ਜੀਭ ਨਾਲ ਲੜ ਪਏ, ਤੇ ਕਹਿੰਦੇ ਵੀ ਵੇਖ ਲਾ ਵੀ ਅਸੀਂ ਤੈਨੂੰ ਦੰਦਾਂ ਦੇ ਵਿਚਾਲੇ ਲੈ ਕੇ ਮਾਰ ਦਿਆਂਗੇ।
ਹੂੰ। ਜੀਵਨ ਨਾਲ। ਹੂੰ। ਹੂੰ। ਬਿਲਕੁਲ ਬਿਲਕੁਲ।
ਤੇ ਜੀਭ ਆਂਹਦੀ ਭੁਲੇਖੇ 'ਚ ਨਾ ਰਹਿ ਜਾਓ, ਮੈਂ ਜੀਭ ਐ।
ਹਾਂ। ਹਾਂ।
ਕਹਿੰਦੀ ਜਦੋਂ ਮੈਂ ਮਾੜਾ ਜਿਹਾ ਗਲਤ ਬੋਲ ਪਈ ਨਾ, ਕਹਿੰਦੀ ਬੱਤੀ ਦੇ ਬੱਤੀ ਬਾਹਰ ਆ ਜਾਓਗੇ।
<laughs> ਸਹੀ ਗੱਲ ਹੈ। ਬਿਲਕੁਲ ਬਿਲਕੁਲ ਬਿਲਕੁਲ।
ਕੀ ਬੋਲਣਾ ਹੈ ਬੰਦੇ ਨੂੰ ਸਾਰੀ ਉਮਰ ਨਹੀਂ ਪਤਾ ਲੱਗਦਾ।
ਸਾਰੀ ਉਮਰ ਨਹੀਂ ਪਤਾ ਲੱਗਦਾ।
ਬੱਚਾ 2.5 ਸਾਲ ਦਾ ਬੋਲਣ ਲੱਗ ਜਾਂਦਾ, ਪਰ ਕੀ ਬੋਲਣਾ ਹੈ ਇਹ ਨਹੀਂ ਪਤਾ ਲੱਗਦਾ।
ਹੂੰ। ਇਹ ਨਹੀਂ ਪਤਾ ਲੱਗਦਾ। ਉਹ ਤਾਂ ਉਹੀ ਹੈ ਨਾ, ਜੇ ਮੂਹਰਲਾ ਜੇ ਮਜ਼ਾਕ ਵਾਲਾ ਇੱਕ ਮੂਹਰਲਾ ਗੁੱਸੇ ਵਾਲਾ, ਫਿਰ ਉਹੀ ਨਿਕਲਦਾ।
ਹਾਂ,
ਜੇ ਗੁੱਸੇ ਵਾਲਾ ਫਿਰ ਗੁੱਸੇ 'ਚ ਨਿਕਲਦਾ, ਮਜ਼ਾਕ ਵਾਲਾ ਮਜ਼ਾਕ ਹੀ ਨਿਕਲਦਾ।
ਤਾਗਾ ਸਮੇਟ ਕੇ ਤੇ ਜੀਭ ਲਪੇਟ ਕੇ ਬੋਲਣੀ ਚਾਹੀਦੀ ਹੈ।
ਹੂੰ। ਬਿਲਕੁਲ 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 ਜੀ। ਫਿਰ ਹੋਰ ਜ਼ਿੰਦਗੀ ਦਾ ਤਜਰਬਾ ਕੀ ਕਹਿੰਦਾ ਫਿਰ ਚਾਚੀ ਹੁਣ ਤੱਕ ਦਾ?
ਪੁੱਤ ਤਜਰਬਾ ਅੱਡੋ ਅੱਡੀ ਆ। ਹਾਂਜੀ, ਜ਼ਿੰਦਗੀ ਦੇ ਰਾਹ ਵਿੱਚ ਕੁਝ ਚੰਗੇ ਪਲ ਵੀ ਆਉਂਦੇ ਆ, ਕੁਝ ਮਾੜੇ ਪਲ ਵੀ ਆਉਂਦੇ ਆ।
ਹੂੰ।
ਜਦੋਂ ਚੰਗੇ ਪਲ ਆਉਂਦੇ ਆ ਤਾਂ ਉਸ ਪਰਮਾਤਮਾ ਦਾ ਸ਼ੁਕਰ ਕਰੀਦਾ, ਤੇ ਮਾੜੇ ਪਲ ਵੀ ਫੇਰ ਵੀ ਪਰਮਾਤਮਾ ਸ਼ੁਕਰ ਕਰੀਦਾ ਵੀ ਜੇ ਤੂੰ ਸਾਨੂੰ ਮਾੜੇ ਦਿਖਾਏ ਤੇ ਕੱਲ ਨੂੰ ਵਾਹਿਗੁਰੂ ਤੂੰ ਚੰਗੇ ਵੀ ਦਿਖਾਏਗਾ, ਤੂੰ ਹੀ ਸਿਰਜਣਹਾਰ ਹੈਗਾ।
ਹੂੰ। ਹੂੰ। ਹੂੰ।
ਹਾਂਜੀ
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਚੰਗੇ ਤਜਰਬਿਆਂ ਦੇ ਵਿੱਚ ਕੁਛ ਕੁ ਮਾੜਾ ਦਰਸ਼ਕਾਂ ਨੂੰ ਦੱਸੀ ਚੱਲੀਏ ਆਪਾਂ ਵੀ ਕਿਵੇਂ ਮਾੜੇ ਤਜਰਬੇ ਤਾਂ ਆਉਂਦੇ ਆਉਂਦੇ ਹੁੰਦੇ, ਚੰਗੇ ਤਜਰਬੇ ਕੀ ਕੀ ਸਿੱਖ ਲਏ?
ਹਾਂ ਪੁੱਤ, ਜ਼ਿੰਦਗੀ ਦਾ ਨਾਂ ਹੀ ਤਜਰਬਾ ਹੈਗਾ।
ਠੀਕ ਹੈ ਜੀ।
ਹਾਂਜੀ, ਜ਼ਿੰਦਗੀ ਜੇ ਜਿਉਣੀ ਹੈ ਨਾ ਜੀ, ਤਾਂ ਆਪਦੇ ਮਨ ਨਾਲ ਜਿਉਣੀ ਜਾਂਦੀ ਹੈ ਜੀ।
ਹੂੰ। ਹੂੰ।
ਹਾਂਜੀ, ਤੇ ਲੋਕਾਂ ਨੇ ਤਾਂ ਕਹਿਣਾ ਹੀ ਹੈ ਜੀ।
ਹੂੰ। ਬਿਲਕੁਲ।
ਹਾਂ, ਜਿਹਨੂੰ ਕਹਿਣਾ, ਸਹਿਣਾ, ਰਹਿਣਾ ਤੇ ਬਹਿਣਾ ਆ ਗਿਆ ਜੀ, ਉਹਨੇ ਐ ਮੰਨ ਲਓ ਵੀ ਜ਼ਿੰਦਗੀ ਹਾਸਲ ਕਰ ਲਈ।
ਹਾਸਲ ਕਰ ਲਈ, ਬਿਲਕੁਲ।
ਹੁਣ ਦੇਖੋ ਜੀ, ਜਿਹੜੇ ਅਸੀਂ ਹਾਸਾ ਵਖੇਰਦੇ ਹਾਂ ਜੀ, ਇਹ ਬਾਬੇ ਮਰਦਾਨੇ ਦੀ ਔਲਾਦ ਜਿਹੜੀ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਦੇ ਸੀਗੀ।
ਬਿਲਕੁਲ।
ਮਰਾਸੀ ਕਹਿੰਦੇ ਆ ਜੀ।
ਹਾਂਜੀ ਹਾਂਜੀ।
ਵੀ ਜਿਨ੍ਹਾਂ ਦੇ ਮੂੰਹ 'ਚ ਰਸ ਹੈ ਉਹਨੂੰ ਮਰਾਸੀ ਕਿਹਾ ਜਾਂਦਾ ਜੀ।
ਜੀ।
ਮੀਰ ਆਲਮ ਵੀ ਕਹਿੰਦੇ ਆ ਜੀ।
ਜੀ ਜੀ ਜੀ।
ਤੇ ਉਹ ਤਾਂ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਵੀ ਸੀਗਾ ਕੋਈ ਮੀਰ ਆਲਮ, ਤੇ ਉਹਨੇ ਦੂਜੇ ਸ਼ਰਤ ਲਾ ਲਈ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਤੂੰ ਕਾਣਾ ਕਹਿਣਾ। ਦੇਖੋ, ਇੱਕ ਰਾਜਾ ਹੋਵੇ ਤੇ ਦੂਜਾ ਕਾਣਾ ਕਹਿਤਾ ਜੀ, ਇਹ ਤਾਂ ਫਿਰ ਮੌਤ ਨੂੰ ਹੱਥ ਲਾਉਣ ਵਾਲੀ ਗੱਲ ਹੈ ਨਾ ਜੀ। ਤੇ ਉਹਨੂੰ ਕਿਤੇ ਸਹੁਰੀ ਗਿਆ ਸੀ ਜੀ ਮੀਰ ਆਲਮ ਉਹਦੇ ਸਹੁਰੀ ਗਿਆ ਜੀ, ਤੇ ਰਾਜ ਦਰਬਾਰ ਲੱਗਿਆ ਪਿਆ, ਉਹ ਆਂਹਦਾ ਵੀ ਆਪਣੀ ਇੰਨੇ ਇੰਨੇ ਦੀ ਸ਼ਰਤ ਲੱਗ ਗਈ।
ਜੀ,
ਤੇ ਆਂਹਦਾ ਵੀ ਇੱਕ ਨਹੀਂ ਤਿੰਨ ਵਾਰੀ ਕਹਿਣਾ। ਤੇ ਉਹ ਹੁਣ ਬਖਸ਼ਿਸ਼ ਸੀਗੀ ਜੀ ਉਹਨਾਂ ਦੇ ਲਾਣੇ ਨੂੰ, ਉਹ ਤਾਂ ਮੈਂ ਕਹਿ ਦੂੰਗਾ। ਦਰਬਾਰ ਲੱਗਿਆ ਹੋਇਆ ਜੀ। ਕਹਿੰਦੇ ਹਾਂ ਵੀ ਖੈਰ ਸੁੱਖ ਹੈ ਮੀਰ ਆਲਮਾ ਮੇਰੇ ਸਹੁਰੇ? ਕਹਿੰਦਾ ਜੀ ਸਾਰੇ ਖੈਰ ਸੁੱਖ ਹੈ, ਇੱਕ ਤੁਹਾਡੇ ਘਰਾਂ 'ਚ ਤੁਹਾਡੀ ਸਾਲੀ ਸੀ, ਉਹ ਟਿੱਚਰ ਕਰਦੀ ਸੀ। ਅਖੇ ਕੀ ਆਂਹਦੀ ਸੀ? ਉਹ ਐ ਆਂਹਦੀ ਸੀ ਕਿ ਮੇਰੇ ਕਾਣੇ ਜੀਜੇ ਦਾ ਕੀ ਹਾਲ ਹੈ। ਕਹਿੰਦਾ ਮੈਂ ਉਹਨੂੰ ਸਮਝਾਇਆ ਵੀ ਸਾਡੇ ਸਤਿਕਾਰਯੋਗ ਰਾਜੇ ਹੈ। ਕਹਿੰਦਾ ਹਟੀ ਨਹੀਂ ਜੀ, ਉਹਨੇ ਤਿੰਨਾਂ ਵਾਰੀ ਆਖਿਆ ਕਾਣਾ ਜੀਜਾ, ਕਾਣਾ ਜੀਜਾ, ਕਾਣਾ ਜੀਜਾ, ਕਾਣਾ ਜੀਜਾ। ਨਾਲੇ ਕਹਿ ਤਾ ਜੀ, ਨਾਲੇ ਸ਼ਰਤ ਜਿੱਤ ਗਿਆ।
ਜੀ ਜੀ ਜੀ।
ਹਾਂਜੀ।
ਉਹੀ ਹੈ ਨਾ ਵੀ ਉਹੀ ਆਪਾਂ ਜੇ ਇਹਨੂੰ ਆਪਾਂ
ਤਜਰਬਾ ਬਹੁਤ ਵੱਡੀ ਚੀਜ਼ ਹੈ ਜੀ।
ਜੀ।
ਹਾਂਜੀ।
ਬਿਲਕੁਲ।
ਤਜਰਬਾ। ਇੱਕ ਰਾਜਾ ਸੀ ਜੀ, ਮੇਰੇ ਗੱਲ ਯਾਦ ਆ ਗਈ। ਉਹਦੇ ਰਾਜ ਦਰਬਾਰ ਵਿੱਚ ਜਿਹੜਾ ਪੰਡਤ ਸੀਗਾ ਨਾ ਜੀ, ਉਹ ਸਵਾਸਾਂ ਦੀ ਪੂੰਜੀ ਨੂੰ ਤਿਆਗ ਗਿਆ ਜੀ। ਹੁਣ ਉਹਦਾ ਪੋਤਾ ਸੀ ਜੀ, ਉਹ ਨਵੀਂ ਉਮਰ ਦਾ ਸੀ, ਨਵਾਂ ਖੂਨ ਸੀ, ਤੇ ਉਹਨੂੰ ਬੁਲਾਇਆ ਰਾਜੇ ਨੇ ਵੀ ਕਹਿੰਦਾ ਵੀ ਕੀ ਆਂਹਦੀ ਹੈ ਮੇਰੀ ਪੱਤਰੀ ਵੇਖ ਕੇ ਦੱਸੋ। ਉਹਨੇ ਜਦੋਂ ਵੇਖੀ, ਉਹ ਆਂਹਦਾ ਜੀ ਰਾਜਾ ਜੀ ਬਹੁਤ ਮਾੜਾ ਹੈ। ਕਹਿੰਦਾ ਕੀ? ਕਹਿੰਦਾ ਤੁਹਾਡੇ ਵੇਂਹਦਿਆਂ ਵੇਂਹਦਿਆਂ ਤੇਰਾ ਸਾਰਾ ਪਰਿਵਾਰ ਮਰ ਜਾਊਗਾ, ਤੂੰ ਇਕੱਲਾ ਹੀ ਬਚੇਂਗਾ। ਤੇ ਰਾਜੇ ਨੂੰ ਤਾਂ ਗੁੱਸਾ ਚੜ੍ਹ ਗਿਆ ਜੀ। ਉਹਨੇ ਚੱਕ ਕੇ ਸਲਾਖਾਂ ਦੇ ਮਗਰ ਸਿੱਟਤਾ। ਤੇ ਨਾਲ ਵਾਲੇ ਪਿੰਡ 'ਚ ਕੋਈ ਬਜ਼ੁਰਗ ਸੀਗਾ ਪੰਡਤ, ਉਹ ਵੀ 80-85 ਸਾਲ ਦਾ। ਉਹਦਾ ਤਜਰਬਾ ਸੀ, ਓਨੀ ਤਾਂ ਬੱਚੇ ਦੀ ਉਮਰ ਨਹੀਂ ਸੀਗੀ। ਜਦੋਂ ਉਹਨੂੰ ਲਿਆਂਦਾ ਤੇ ਉਹਨੇ ਵੇਖਿਆ, ਉਹ ਆਂਹਦਾ ਮਹਾਰਾਜ ਤੁਸੀਂ ਕਰਮ ਵਾਲੇ ਹੋ।
ਜੀ।
ਤੁਸੀਂ ਕਰਮ ਵਾਲੇ ਹੋ, ਤੁਹਾਡੇ ਪਿਛਲੇ ਜਨਮ 'ਚ ਮੋਤੀ ਪੁੰਨ ਕੀਤੇ ਹੋਣਗੇ।
ਜੀ।
ਕਹਿੰਦਾ ਤੁਹਾਡੇ ਸਾਰੇ ਰਾਜ ਭਾਗ ਚੋਂ, ਜਿੰਨੇ ਤੁਹਾਡੇ ਰਾਜ ਭਾਗ 'ਚ ਪਿੰਡ ਆਉਂਦੇ ਆ, ਜਿੰਨੇ ਨਗਰ ਆਉਂਦੇ ਆ, ਸਾਰਿਆਂ ਨਾਲੋਂ ਵੱਡੀ ਉਮਰ ਤੁਹਾਡੀ ਹੈ।
ਕਿਆ ਬਾਤ ਹੈ।
ਗੱਲ ਤਾਂ ਉਹੀ ਹੈ।
ਗੱਲ ਤਾਂ ਉਹੀ ਹੈ। ਬਿਲਕੁਲ, ਬਿਲਕੁਲ।
ਉਹਨੇ ਆਪਦੇ ਤਜਰਬੇ ਮੁਤਾਬਕ ਕਿਹਾ ਤੇ ਉਹਨੂੰ ਸੋਨੇ ਦੇ ਥਾਲ ਦੇ ਤੇ ਜੀ। ਤੇ ਉਹਨੇ ਕਿਹਾ ਸੀਗਾ ਵੀ ਤੇਰੇ ਵੇਂਹਦਿਆਂ ਵੇਂਹਦਿਆਂ ਸਾਰਾ ਪਰਿਵਾਰ ਮਰ ਜੂ। ਗੱਲ ਤਾਂ ਇੱਕੋ ਹੀ ਹੈ ਨਾ ਜੀ।
ਗੱਲ ਤਾਂ ਇੱਕੋ ਹੀ ਹੈ।
ਬੈਨ ਪੈ ਜਾ, ਸਰ੍ਹਾਣੇ ਪੈ ਜਾ ਜੀ। ਬਸ ਤਜਰਬਾ ਹੈ ਜੀ।
ਬਿਲਕੁਲ, ਬਿਲਕੁਲ, ਬਿਲਕੁਲ।
ਹੰਕਾਰ ਕਹਿੰਦਾ ਮੈਨੂੰ ਕਿਸੇ ਦੀ ਜ਼ਰੂਰਤ ਨਹੀਂ, ਤੇ ਤਜਰਬਾ ਕਹਿੰਦਾ ਲੋੜ ਪੈਣ ਤੇ ਤਾਂ ਗਲੀ ਦੇ ਕੱਖਾਂ ਦੀ ਵੀ ਲੋੜ ਪੈ ਜਾਂਦੀ ਹੈ।
ਆਏ ਹਾਏ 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 ਹਾਏ, ਕਿਆ ਬਾਤ ਹੈ। ਤੇ ਇਹ ਜੋ ਸ਼ੇਰੋ ਸ਼ਾਇਰੀ ਫਿਰ ਕਿੱਥੋਂ ਤੁਹਾਡੇ ਆਉਂਦੀ ਹੈ ਸਾਰਾ? ਵੀ ਇੱਕ ਵੀ ਹੁਣ ਲਹਿ ਟੁੱਟਣ ਨਹੀਂ ਦੇਣੀ ਆਪਾਂ, ਵੀ ਘੰਟੇ ਦਾ ਪ੍ਰੋਗਰਾਮ ਆ ਚਾਹੇ 2 ਘੰਟੇ ਜਾਂ ਚਾਹੇ।
ਬਸ ਪੁੱਤ, ਸਿੱਖੀ ਦਾ ਜਿੱਥੇ ਕੋਈ ਚੰਗੀ ਚੀਜ਼ ਸਿੱਖਣ ਨੂੰ, ਕੋਈ ਕਿਤਾਬ ਮਿਲ ਗਈ, ਕੋਈ ਮੋਬਾਈਲ ਤੇ ਚੰਗਾ ਮੈਸੇਜ ਆ ਗਿਆ ਹਨਾ ਜੀ, ਤੇ ਉਹਨੂੰ ਦਿਮਾਗ 'ਚ ਰੱਖ ਲਈਦਾ ਜੀ, ਹਨਾ ਜੀ।
ਹਾਂਜੀ।
ਜਿਹੋ ਜਿਹੀ ਸੰਗਤ ਉਹੋ ਜਿਹੀ ਸੋਬਤ।
ਹਾਂਜੀ, ਮੇਰਾ ਇੱਕ
ਮਤਲਬ ਮੇਰੀ ਗੱਲ ਯਾਦ ਆ ਗਈ, ਜਿਹੋ ਜਿਹੀ ਸੰਗਤ ਉਹੋ ਜਿਹੀ ਸੋਬਤ।
ਆਏ ਹਾਏ।
ਤੇ ਪੁੱਤ ਸਾਡੀ ਗੁਆਂਢਣ ਸੀਗੀ, ਉਹ ਰੀਸ ਕਰਦੀ ਸੀ ਮੇਰੀ।
ਸੰਗਤ ਚੰਗੀ ਆਏ ਹਾਏ।
ਜਿਹੜੀ ਚੀਜ਼ ਮੈਂ ਲਿਆਉਂਦੀ ਇਹਨੂੰ ਪੁੱਤਿਆਂ ਦੀ, ਮੈਂ ਨਗਦ ਲਿਆਉਂਦੀ ਤੇ ਉਧਾਰ ਲਿਆਉਂਦੀ।
ਉਧਾਰ ਲਿਆ।
ਮੈਂ ਫਰਿੱਜ ਲਿਆਂਦਾ ਨਗਦ, ਉਧਾਰ ਲਈ। ਤੇ ਮੈਂ LCD ਨਗਦ ਲਿਆਂਦੀ, ਉਧਾਰ ਲਿਆਂਦੀ। ਮੈਂ ਵਾਸ਼ਿੰਗ ਮਸ਼ੀਨ ਲਿਆਈ ਨਗਦ, ਉਧਾਰ ਲਈ। ਤੇ ਪੁੱਤ ਮੈਂ ਇੱਕ ਤੋਤਾ ਲਿਆਈ।
ਆਏ।
ਤੋਤਾ ਤੜਕੇ 4 ਵਜੇ ਉੱਠਿਆ ਕਰੇ, ਰਾਮ ਰਾਮ ਬੋਲਿਆ ਕਰੇ, ਪਰਮਾਤਮਾ ਦਾ ਨਾਮ ਜਪਿਆ ਕਰੇ। ਤੇ ਗਵਾਂਢਣ ਗਈ ਬਾਜ਼ਾਰ 'ਚ, ਤੇ ਐਡੀ ਚਲਾਕ, ਹੁਣ ਤੋਤਾ ਉਹਨੂੰ ਕਿਸ਼ਤਾਂ ਤੇ ਤਾਂ ਮਿਲਿਆ ਨਾ, ਉਧਾਰ ਤਾਂ ਮਿਲਿਆ ਨਾ, ਤੇ ਜੈ ਵੱਡੀ ਸਸਤਾ ਲਿਆਈ। ਮੇਰਾ ਤੋਤਾ ਤੜਕੇ 4 ਵਜੇ ਉੱਠਿਆ ਕਰੇ, ਰੱਬ ਦਾ ਨਾਮ ਜਪਿਆ ਕਰੇ। ਉਹਦਾ ਤੋਤਾ ਤੜਕੇ 4 ਵਜੇ ਉੱਠਿਆ ਕਰੇ ਤੇ ਮਾਂ ਭੈਣ ਇੱਕ ਕਰਿਆ ਕਰੇ। ਆ ਕੇ ਮੇਰਾ ਬਾਰ ਖੜਕਾਤਾ, ਅਖੇ ਨੀ ਲੁਤਰੋ। ਮੈਂ ਕਿਹਾ ਹੋ ਸੁੱਖ ਹੈ? ਕਹਿੰਦੀ ਭੈਣੇ ਕਿੱਥੇ ਸੁੱਖ ਹੈ, ਪੱਟ ਤੇ ਤੇਰੀਆਂ ਰੀਸਾਂ ਨੇ। ਮੈਂ ਕਿਹਾ ਗੱਲ ਕੀ ਹੋ ਗਈ? ਕਹਿੰਦੀ ਮੈਂ ਵੀ ਤੋਤਾ ਲੈ ਕੇ ਆਈ ਹਾਂ ਤੇ ਜੈ ਵੱਡਾ ਕਹਿੰਦੀ ਤਾਂ ਗਾਲਾਂ ਬੜੀਆਂ ਕੱਢਦਾ। ਮੈਂ ਕਿਹਾ ਮੇਰੇ ਕੋਲੇ ਹੱਲ ਹੈ। ਕਹਿੰਦੀ ਕੀ? ਮੈਂ ਕਿਹਾ ਸਿਆਣੇ ਬਜ਼ੁਰਗ ਕਹਿੰਦੇ ਜਿਹੋ ਜਿਹੀ ਸੰਗਤ ਉਹੋ ਜਿਹੀ ਸੋਬਤ, ਜਿਹੋ ਜਿਹੀ ਉੱਠਕ ਉਹੋ ਜਿਹੀ ਬੈਠਕ। ਮੈਂ ਕਿਹਾ ਐਂ ਕਰ ਭੈਣੇ, ਤੂੰ ਆਪਣੇ ਵਾਲੇ ਤੋਤੇ ਨੂੰ ਸਾਡੇ ਵਾਲੇ ਤੋਤੇ ਕੋਲੇ ਛੱਡ ਸ਼ਾਮ ਨੂੰ, ਤੇ ਇਹ ਚੰਗਾ, ਇਹਨੂੰ ਚੰਗੀ ਸਿੱਖਿਆ ਦੇਊ।
ਜੀ।
ਪੁੱਤ ਦੋਨੇ ਤੋਤੇ ਇਕੱਠੇ ਕਰਤੇ, ਦੋਨੇ ਦਿਨ ਚੜ੍ਹਿਆ, ਚੁੰਝ ਚ ਪਾਈ ਚੁੰਝ, ਮੌਜ ਨਾਲ ਸੁੱਤੇ ਪਏ। ਮੈਂ ਪਿੰਜਰਾ ਹਿਲਾ ਲਿਆ, ਵੇ ਮਿੱਠੂ ਰਾਮ, ਵੇ ਨਪੁੱਤਿਆਂ ਦਾ ਗੋਡੇ ਗੋਡੇ ਦਿਨ ਚੜ੍ਹੇ, ਉੱਠ, ਉੱਠ ਕੇ ਰੱਬ ਦਾ ਨਾਂ ਜਪ। ਅੱਗੋਂ ਮਿੱਠੂ ਰਾਮ ਆਂਹਦਾ ਨੋ ਨੋ, ਮੈਂ ਨਹੀਂ ਰੱਬ ਦਾ ਨਾਂ ਜਪਦਾ। ਮੈਂ ਕਿਹਾ ਨਪੁੱਤਿਆਂ ਦਿਆ, ਤੈਨੂੰ ਕੀ ਬਿਮਾਰੀ ਪੈ ਗਈ? ਅੱਗੇ ਨਿੱਤ ਜਪਦਾ ਸੀ, ਅੱਜ ਕਿਉਂ ਨਹੀਂ ਜਪਦਾ? ਕਹਿੰਦਾ ਕੀ ਦੱਸਾਂ ਚੰਦਰਕੇ, ਗਵਾਂਢੀ ਵਾਲਾ ਤੋਤਾ ਨਹੀਂ, ਅੱਗੇ ਤੋਤੀ ਹੈ।
ਹੋ ਗਿਆ ਕੰਮ ਉਹਦਾ ਤਾਂ। ਜੀ, ਮੈਂ
ਪੁੱਤ ਆਹ ਇੱਕ ਹੋਰ ਯਾਰ, ਕਿਸੇ ਬੰਦੇ ਨੇ ਰੱਖੇ ਸੀਗੇ ਜਾਨਵਰ, ਪੰਛੀ ਰੱਖੇ ਸੀ, ਤੋਤਾ। ਤੇ ਇੱਕ ਤੋਤਾ ਸੀ, ਇੱਕ ਤੋਤੀ ਸੀ। ਤੋਤਾ ਨਾ ਥੋੜ੍ਹਾ ਜਿਹਾ ਲੁੱਚੇ ਮਿਜਾਜ ਦਾ ਸੀ।
ਰਾਮਾ ਕਰਕੇ।
ਉਹ ਹਾਂ ਤੰਗ ਕਰਿਆ ਕਰੇ ਤੋਤੀ ਨੂੰ। ਤੇ ਤੋਤੀ ਨੇ ਆਪਦੇ ਮਾਲਕ ਨੂੰ ਦੱਸਤਾ ਵੀ ਮੈਂ ਸਤੀ ਸਵਿਤਰੀ, ਇਹ ਮੈਨੂੰ ਤੰਗ ਕਰਦਾ। ਤੇ ਉਹਨੇ ਨਾ ਜੀ ਗੁੱਸੇ 'ਚ ਆ ਕੇ ਤੋਤੇ ਦੇ ਸਾਰੇ ਵਾਲ ਪੱਟ ਤੇ ਗੰਜਾ ਕਰਤਾ ਸਿਰ ਤੋਂ ਵੀ ਜੀ।
ਠੀਕ ਹੈ।
ਤੇ ਥੋੜ੍ਹੇ ਦਿਨਾਂ ਬਾਅਦ ਕਿਤੇ ਉਹਨਾਂ ਦੇ ਸਤਸੰਗ ਸੀ ਜੀ। ਤੇ ਤੋਤੇ ਨੂੰ ਆਂਹਦਾ ਵੀ ਜਿਹੜਾ ਕੋਈ ਆਊਗਾ ਗੇਟ ਤੋਂ, ਰਿਸਪੈਕਟ ਨਾਲ ਉਹਨੂੰ ਕਹਿਣਾ ਤੂੰ welcome, ਜੀ ਆਇਆਂ ਨੂੰ, ਵੀ ਅੰਦਰ ਵੜ। ਪੁੱਤ, ਜਿਹੜਾ ਬੰਦਾ ਆਵੇ, ਅੰਦਰ ਆ ਜੇ, ਜਿਹੜਾ ਆਵੇ ਅੰਦਰ ਆ ਜੇ, welcome ਕਹਵੇ ਤੋਤਾ। ਤੇ ਜਿਹੜੇ ਸਿਰ ਤੇ ਵਾਲ ਹੈ ਨਹੀਂ ਸੀ, ਉਹਨਾਂ ਨੂੰ ਕਹਿੰਦੇ, "ਚਲੋ ਪਿੱਛੇ, ਚਲੋ ਪਿੱਛੇ।" ਜਦੋਂ ਉਹਦਾ ਮਾਲਕ ਆਇਆ ਜੀ, 15-20 ਉਹਦੇ ਦੋਸਤ ਜਿਹੜੇ ਗੰਜੇ ਸੀ ਸਿਰ ਤੋਂ, ਤੇ ਬਾਹਰ ਖੜੇ। ਉਹ ਤੇ ਕੀ ਗੱਲ? ਕਹਿੰਦੇ, "ਤੋਤਾ ਆਉਣ ਨਹੀਂ ਦਿੰਦਾ।" ਤੇ ਉਹਨਾਂ ਨੂੰ ਤੋਤੇ ਨੂੰ ਆਂਹਦੇ ਵੀ ਇਹਨਾਂ ਨੂੰ ਕਿਉਂ ਨਹੀਂ ਆਉਣ ਦਿੰਦਾ? ਤੇ ਕਹਿੰਦਾ, "ਸਾਲਿਆਂ ਨੇ ਕਰਨੀਆਂ ਆਸ਼ਕੀਆਂ, ਕਹਿੰਦਾ ਸੁਣਨੀਆਂ ਸਤਸੰਗਤਾਂ।" ਹੁਣ ਅਸੀਂ ਸਾਰੇ ਮੇਰੇ
ਉਹ ਤੋਤਾ ਫਿਰ ਰਾਮ ਵਰਗਾ ਸੀ ਨਾ ਫਿਰ।
ਹਾਂਜੀ।